ਸਭ ਤੋਂ ਪਹਿਲਾਂ જય ਸ਼੍ਰੀ ਰਾਮ ਜੀ ਜੈ ਮਹਾਵੀਰ ਬਜਰੰਗਪਰੀ ਬਾਲਾ ਜੀ ਹਨੂਮਾਨ ਕੀ ਜੈ ਇਸ ਵਾਰ ਸ਼੍ਰੀ ਹਨੂਮਾਨ ਜੀ ਦਾ ਜਨਮ ਮਸਰ ਜਿਹੜਾ ਵਾ ਉਹ 12 April ਦਿਨ ਸ਼ਨੀਵਾਰ ਨੂੰ ਆ ਰਿਹਾ ਉਸ ਦੇ ਉਪਲਕਸ਼ ਵਿੱਚ ਸ਼੍ਰੀ ਹਨਮਨ ਮੰਦਿਰ ਹਨਮਨ ਚੌਕ ਵਿਖੇ ਗੁਦਾਸਪੁਰ ਵਿੱਚ ਪਿਛਲੇ ਸਾਲਾਂ ਜਿ ਤਰ੍ਹਾਂ ਇਸ ਵਾਰ ਵੀ ਦੋ ਦਿਨਸ਼ੇ ਕਾਰਜ ਕਰਨ ਰੱਖਿਆ ਗਿਆ ਵਾ ਜਿਸ ਵਿੱਚ 11 ਤਰੀਕ ਦਿਨ ਸ਼ੁੱਕਰਵਾਰ ਨੂੰ ਦੁਪਹਿਰ ਠੀਕ 3 ਵਜੇ ਇੱਕ ਵਿਸ਼ਾਲ ਸ਼ੁਭ ਯਾਤਰਾ ਰੱਖੀ ਗਈ ਹੈ ਜਿਹੜੀ ਨਗਰ ਦੀ ਪਰਿਕਰਮਾ ਕਰਦੇ ਹੋਏ ਹਨ ਮੰਦਰ ਵਿਸ਼ਰਾਮ ਕਰੇਗੀ ਜੋ ਕਿ ਹਨਮਾ ਚੌਂਕ ਤੋਂ ਜਹਾਜ਼ ਚੌਂਕ ਮੰਡੀ ਚੌਂਕ ਤਿਬੜੀ ਚੌਂਕ ਪੁਨਰ ਹਨਮਨ ਚੌਂਕ ਗੀਤਾਬਾ ਮਰੋਡ ਬੀਜ ਮਾਰਕੀਟ 메ਨ ਬਾਜ਼ਾਰ ਤੋਂ ਹੁੰਦੀ ਹੋਈ ਸ਼੍ਰੀ ਹਨਮਨ ਮੰਦਰ ਵਿਸ਼ਰਾਮ ਕਰੇਗੀ ਤੇ ਉਸ ਤੋਂ ਬਾਅਦ ਵਿਸ਼ਾਲ ਲੰਗਰ ਭੰਡਾਰਾ ਵੀ ਜਿਹੜਾ ਹੈ ਸੰਗਤ ਦੀ ਅਯੋਜਿਤ ਕੀਤਾ ਹੋਏਗਾ ਤੇ ਉਸ ਤੋਂ ਅਗਲੇ ਦਿਨ ਜਿਸ ਦਿਨ ਹਨੂਮਾਨ ਜਨਮotsਵਬਾ ਉਹ ਜਨ ਮੰਦਰ ਦੇ ਵਿੱਚ ਪੂਰੇ ਦਿਨ ਦਾ ਕਾਰਜਕ੍ਰਮ ਹੋਏਗਾ ਜਿਦਾ ਪਿਛਲੇ ਸਾਲਾਂ ਤੋਂ ਹੁੰਦਾ ਆ ਰਿਹਾ ਵਾ ਜਿਹਦੇ ਵਿੱਚ ਅਖੰਡ 108 ਬਾਸ਼ਰੀ ਹਨੂਮਾਨ ਚਾਲੀਸਾ ਪਾਠ ਹੋਏਗਾ ਸਵੇਰੇ 9 ਵਜੇ ਤੋਂ ਪਰੰਪ ਹੋਏਗਾ ਸ਼ਾਮ ਨੂੰ ਭਜਨ ਸੰਧਿਆ ਹੋਏਗੀ ਤੇ 8 ਵਜੇ ਜਿਹੜੀ ਆ ਉਹ ਮਹਾ ਆਰਤੀ ਜਿਹੜੀ ਹੋਏਗੀ ਮਹਾ ਆਰਤੀ ਦੇ ਬਾਅਦ ਪ੍ਰਸ਼ਾਦ ਪੰਡਹਾਰਾ ਵੀ ਹੋਏਗਾ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਵਿਸ਼ਾਲ ਲੱਡੂ ਵੰਡਦਾ ਵਾ ਵਿਸ਼ਾਲ ਲੱਡੂ ਵੀ ਹੋਏਗਾ ਤੇ ਸੰਗਤ ਵੀ ਜਿੱਦਾਂ ਸਵੇਰੇ 9 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ तरह-तरह ਦੇ ਮਿਸ਼ਤਾਨ ਪੰਡਾਰ ਲੰਗਰ ਯਾਨੀ ਕਿ ਸਭ ਕੁਝ ਯਾਨੀ ਕਿ ਸੰਗਤ ਲਈ ਅਸੀਂ ਇਹ ਯੋਜਨ ਕੀਤਾ ਸਾਰਿਆਂ ਯਾਨੀ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏ ਇਹ ਖੁੱਲਾ ਸੱਦਾ ਵਾ ਯਾਨੀ ਕਿ ਇਹਦੇ ਵਿੱਚ ਅਸੀਂ ਆ ਨਹੀਂ ਕਹਿੰਦੇ ਜੇ ਕੋਈ 11 ਘੰਟੇ ਸਾਡੇ ਨਾਲ ਬੈਠਣਾ ਚਾਹੁੰਦਾ ਵਾ ਤੇ 11 ਘੰਟੇ ਬੈਠ ਸਕਦਾ ਵਾ 2 ਘੰਟੇ ਬੈਠਣਾ ਚਾਹੁੰਦੇ 2 ਘੰਟੇ ਯਾਨੀ ਕਿ ਜਿਸ ਕਿਸੇ ਨੂੰ پابੰਦੀ ਨਹੀਂ ਆ ਗਈ ਜਿਸ ਤਰ੍ਹਾਂ ਵੀ ਸਮੇਂ ਜਿਸ ਕਿਸੇ ਸੰਗਤ ਨੂੰ ਜਿੰਦਾ ਦਾ ਵੀ ਸਮਾਂ ਮਿਲਦਾ ਵਾ ਉਹ ਸੰਗਤ ਉਸ ਸਮੇਂ ਦੇ ਨਾਲ ਹਾਂਜੀ ਹਾਂਜੀ ਕੀ ਕੀ ਤਿਆਰੀਆਂ ਖਾਸ ਕੀਤੀਆਂ ਗਈਆਂ ਨੇ ਪ੍ਰੋਗਰਾਮ ਦੀ ਭਾਜੀ ਪ੍ਰੋਗਰਾਮ ਦੀ ਤਿਆਰੀਆਂ ਲਗਭਗ ਮੁਕੰਮਲ ਹੋ ਚੁਕੀਆਂ ਵੈ ਸ਼ੋਭਾ ਯਾਤਰਾ ਵੀ ਜੇ ਦੇਖਿਆ ਜਾਏ ਤਾਂ 108 ਫੁੱਟ ਲੰਬਾ ਮਿਸਾਲ ਨਿਸ਼ਾਨ ਵੀ ਹੈ 108 ਜਣੀ ਹੈ ਦਵਜਾ ਹੋਇਆ ਠੀਕ ਨਹੀਂ ਹਨੂਮਾਨ ਜੀ ਜਿਹਦਾ ਪਿਛਲੀ ਵਾਰੀ ਦਰਗਿਆਨਾ ਤੀਰਤ ਤੋਂ ਜੋਤੀ ਆਹੀ ਵੱਡੇ ਹਨੂਮਾਨ ਜੀ ਮੰਦਰ ਤੋਂ ਇਸ ਵਾਰ ਵੀ ਉਦਾਂ ਹੀ ਦਰਗਿਆਨਾ ਤੀਰਤ ਤੋਂ ਵੱਡੇ ਹਨੂਮਾਨ ਜੀ ਦੇ ਮੰਦਰ ਪਵਿੱਤਰ ਜੋਤੀ ਜਿਹੜੀ ਲਈ ਹੈ ਗਈ ਤੇ ਇਸ ਵਾਰ ਮੁੱਖ ਤੌਰ ਤੇ ਮੰਦਰ ਜੀ ਹਾਰਿ ਹਰਿ ਹਨੁਮਾਨ ਜੀ ਦਾ ਸਰੂਪ ਜਿਹੜਾ ਵਾ ਉਹ ਮੁੱਖਿਆ ਦੇਸ਼ਿਕ ਹਨੁਮਾਨ ਜੀ ਨਗਰ ਭ੍ਰਮਣੇ ਨਿਕਲਣਗੇ ਸ਼ੋਭਾ ਯਾਤਰਾ ਜਿਹੜਾ ਵਾ ਉਹ ਹੁੰਦਾ ਵਾ ਜਿਸ ਪ੍ਰਭੂ ਦੇ ਕਾਰਜ ਹੁੰਦੇ ਆ ਉਹ ਪ੍ਰਭੂ ਆਪਣਾ ਨਗਰ ਦੇਖਣ ਲਈ ਨਿਕਲਦੇ ਬਾਅਦ ਉਹਨਾਂ ਨੇ ਆਪਣਾ ਨਗਰ ਭ੍ਰਮਣ ਕਰਨਾ ਵਾ ਤੇ ਮੈਂ ਸਾਰੇ ਸ਼ਹਿਰ ਦੇ ਵਸਿਆਣ ਨੂੰ ਤੇ ਜਿਹੜੇ ਜਿਸ ਰਾਸਤੇ ਵਿੱਚ ਨਗਰ ਯਾਨਕੀ ਹਾਰਾ ਸ਼ੋਭਾ ਯਾਤਰਾ ਨਿਕਲਣੀ ਆ ਮੈਂ ਉਹ ਸਾਰੇ ਲੋਕਾਂ ਨੂੰ ਵੀ ਇੱਕ ਅਪੀਲ ਕਰਾਂਗਾ ਆਪਣੀ ਦੁਕਾਨ ਦੇ ਬਾਹਰ ਹੋ ਕੇ ਪੁਸ਼ਪ ਵਰਸ਼ਾ ਕਰਕੇ ਹਨ ਮੰਨ ਜੀ ਦਾ ਸਵਾਗਤ ਕਰੋ ਤੇ ਹਨ ਮੰਨ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ। ਨਾਲ ਹੀ ਇਹੀ ਏ ਰਿਕਸ਼ਾ ਛੋਟੇ ਹਾਥੀ ਆ ਵੀ ਅਰੇਂਜਮੈਂਟ ਕੀਤੀ ਦੀ ਹੈ ਜਿਹੜੇ ਜਣ ਕੀ ਇਹਨ ਯਾਤਰਾ ਪੈਦਲ ਨਹੀਂ ਕਰ ਸਕਦੇ ਉਹ ਉਹਨਾਂ ਦੇ ਨਾਲ ਵੀ ਯਾਤਰਾ ਕਰ ਸਕਦੇ। ਹਾਂਜੀ ਹਾਂਜੀ। ਠੀਕ ਹੈ ਜੀ ਤੇ ਮੈਂ ਸਾਰੇ ਸੰਗਤ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਹੀ ਅਪੀਲ ਕਰਾਂਗਾ ਕਿ ਸ਼ੋਭਾ ਯਾਤਰਾ ਵਿੱਚ ਜ਼ਰੂਰ ਸ਼ਾਮਿਲ ਹੋਵੋ ਤੇ ਅਖੰਡ ਹਲਮਾ ਚਲੇਸਾ ਵਿੱਚ 12 ਤਰੀਕ ਨੂੰ ਵੀ ਸ਼ਾਮਿਲ ਹੋ।